ਕਰਾਵਾਂ। ਵੈਸੇ ਨਾ ਅੱਜ ਕੱਲ ਇਹ ਪਖੰਡ ਬੜੇ ਜ਼ੋਰਾਂ ਸ਼ੋਰਾਂ ਦੇ ਉੱਪਰ ਅੱਜ ਕੱਲ ਬਹੁਤ ਵੱਧ ਗਿਆ, ਨਜਾਇਜ਼ ਹੀ ਵੱਧ ਗਿਆ, ਦੁਨੀਆ ਕਮਲੀ ਹੋ ਗਈ ਹੈ। ਜਣੇ ਖਣੇ ਨੇ ਇੱਕ ਛੋਟੀ ਜੀ ਮੂਰਤੀ ਨੂੰ ਆਪ ਦੇ ਹੱਥ ਦੇ ਵਿੱਚ ਫੜ ਲਿਆ, ਉਹਨੂੰ ਸੰਪਟ ਦੇ ਵਿੱਚ ਵੀ ਪਾ ਕੇ ਰੱਖਦੇ ਨੇ ਇੱਕ ਡੱਬੀ ਦੇ ਵਿੱਚ। ਉਹਨੂੰ ਰੋਜ਼ ਕੱਪੜੇ ਪਵਾਉਣਗੇ, ਜਿੱਦਾਂ ਛੋਟੀਆਂ ਜਵਾਕੜੀਆਂ ਕੁੜੀਆਂ ਨਹੀਂ ਕਰਦੀਆਂ, ਉਹਨਾਂ ਨੂੰ ਬਾਰਬੀ ਡੋਲ ਲੈ ਦਿੰਦੇ ਨੇ ਤੇ ਉਹ ਬਾਰਬੀ ਡੋਲ ਦੇ ਵਾਲ ਵਾਹੁੰਦੀਆਂ ਨੇ, ਉਹ ਉਹਨਾਂ ਦੀ ਖੇਡ ਹੈ, ਛੋਟੇ ਬੱਚੇ ਦਾ ਮਨ ਪਰਚਾਵਾ ਹੈ। ਉਹ ਡਰੈਸਿਸ ਚੇਂਜ ਕਰਦੀਆਂ ਨੇ, ਵਾਲ ਵਾਹੁੰਦੀਆਂ ਨੇ, ਉਹਨਾਂ ਨੂੰ ਮੇਕਅਪ ਕਰਦੀਆਂ ਨੇ, ਛੋਟੇ ਬੱਚਿਆਂ ਦੀ ਖੇਡ ਹੈ। ਸਾਡੀਆਂ ਚੰਗੀਆਂ ਭਲੀਆਂ ਪੜ੍ਹੀਆਂ ਲਿਖੀਆਂ ਨੌਜਵਾਨ ਔਰਤਾਂ ਕਮਲ ਕੁੱਟਣ ਲੱਗੀਆਂ ਹੋਈਆਂ ਨੇ। ਛੋਟੀ ਜੀ ਮੂਰਤੀ, ਉਹਨੂੰ ਠਾਕੁਰ ਜੀ ਦਾ ਨਾਂ ਦੇ ਦਿੱਤਾ, ਉਹਦੇ ਵਾਲ ਵੀ ਵਾਹੁਣਗੀਆਂ, ਉਹਦਾ ਹਾਰ ਸ਼ਿੰਗਾਰ ਵੀ ਕਰਨਗੀਆਂ, ਉਹਦੇ ਕੱਪੜੇ ਵੀ ਬਦਲਣਗੀਆਂ। ਦੁਕਾਨਾਂ ਵਾਲਿਆਂ ਦੁਕਾਨਾਂ ਤੇ ਲਿਖ ਕੇ ਲਾਇਆ ਇੱਥੇ ਠਾਕੁਰ ਜੀ ਦੇ ਵਸਤਰ, ਠਾਕੁਰ ਜੀ ਦੀਆਂ ਅੱਖਾਂ, ਠਾਕੁਰ ਜੀ ਦੇ ਵਾਲ ਮਿਲਦੇ ਨੇ, ਅੱਖਾਂ ਮਿਲਦੀਆਂ ਨੇ।